ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰਬਾਜ਼ ਵੀਰਾਂ ਨੂੰ। ਲੋ ਵੀ ਅੱਜ 16 ਮਈ 2024 ਨੂੰ ਉੱਡੀਆਂ ਬਾਈ ਸਾਰੀਆਂ ਬਾਜ਼ੀਆਂ ਦੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਤੇ ਅੱਜ ਦੀ ਬਾਈ ਸਭ ਤੋਂ ਵੱਡੀ ਬਾਜੀ ਸੀਗੀ ਵੀਰੇ ਪਿੰਡ ਨਸੜੌਲੀ, ਤਿੰਨ ਟਰੈਕਟਰ ਤੇ ਦੋ ਮੋਟਰਸਾਈਕਲ ਵਾਲੀ ਬਾਜੀ, ਪਿੰਡ ਨਸੜੌਲੀ, ਜ਼ਿਲ੍ਹਾ ਅੰਬਾਲਾ। 200 ਕਬੂਤਰ ਉੱਡਿਆ ਸੀ ਵੀਰੇ 7000 ਮੁੱਢ ਨੂੰ। 6 ਵੱਜ ਕੇ 15 ਮਿੰਟ ਤੇ ਵੀਰੇ ਬਾਜੀ ਨਿਬੜ ਗਈ ਸੀ। ਪਹਿਲਾ ਨੰਬਰ ਬਣਾਇਆ ਬਾਈ ਜੋਤ ਹਿਸੋਵਾਲ ਨੇ, ਫੋਰਡ ਪਲੱਸ ਬਾਈ 3000 ਦੀ ਜਿੱਤ ਦਾ ਜੇਤੂ ਰਿਹਾ। ਦੂਜਾ ਨੰਬਰ ਬਣਾਇਆ ਬਾਈ ਤਾਰੀ ਲੀਲਾਂ, ਫੋਰਡ ਪਲੱਸ 2000 ਦੀ ਜਿੱਤ ਦਾ ਜੇਤੂ। ਤੀਜਾ ਨੰਬਰ ਬਾਈ ਯਾਦ ਮਿਠੜੀ, ਫੋਰਡ ਪਲੱਸ 1000 ਦੀ ਜਿੱਤ ਦਾ ਜੇਤੂ। ਇਹ ਵੀਰੇ ਪਹਿਲੇ ਤਿੰਨ ਨਾਮ ਟਰੈਕਟਰ ਸੀ। ਚੌਥਾ ਵੀਰੇ ਡਾਕਟਰ ਖੋਖਰ, ਮੋਟਰਸਾਈਕਲ ਪਲੱਸ 700 ਦੀ ਜਿੱਤ ਦਾ ਜੇਤੂ। ਪੰਜਵਾਂ ਵੀਰੇ ਫੇਰ ਯਾਦ ਮਿਠੜੀ, ਮੋਟਰਸਾਈਕਲ ਪਲੱਸ 300 ਦੀ ਜਿੱਤ ਦਾ ਜੇਤੂ। ਛੇਵਾਂ ਵੀਰੇ ਰਾਜ ਆਸਟ੍ਰੇਲੀਆ। ਇਹ ਵੀਰੇ ਜਿਹੜੀ ਆਪਣੀ ਸਾਰੀ ਅਪਡੇਟ ਆ, ਇਹ ਆਪਾਂ ਲਾਈਵ ਤੋਂ ਵੀਰੇ ਇਕੱਠੀ ਕੀਤੀ ਆ। ਲਾਈਵ ਤੋਂ ਵੀਰੇ ਆਪਾਂ ਦੇਖਿਆ ਵੀ ਕਿਹਦਾ ਕਿੰਨਵਾਂ ਨੰਬਰ ਬਣਿਆ, ਤੇ ਜਿਹੜੇ ਵੀਰੇ ਨਾਮ ਨੇ ਉਹ ਆਪਾਂ ਵੀਰੇ ਪੋਸਟਰ ਤੋਂ ਵੇਖ ਕੇ ਤੁਹਾਨੂੰ ਦੱਸੇ ਨੇ। ਉੱਥੇ ਵੀਰੇ ਪੰਜ ਨਾਮ ਲਿਖੇ ਹੋਏ ਸੀ। ਬਾਕੀ ਕਿਹਦੀ ਬਾਜੀ ਕਿਹਦੇ ਨਾਲ ਸਾਂਝੀ ਹੈ ਵੀਰੇ, ਉਹਦਾ ਆਪਾਂ ਨੂੰ ਕੋਈ ਪਤਾ ਨਹੀਂ, ਠੀਕ ਆ। ਜਿਹੜੀ ਜਿੱਤ ਦੱਸੀ ਹੈ ਵੀਰੇ, ਪੋਸਟਰ ਤੋਂ ਵੇਖ ਕੇ ਦੱਸੀ ਹੈ ਤੁਹਾਨੂੰ। ਅਗਲੀ ਵੀਰੇ ਅੱਜ ਦੀ ਵੱਡੀ ਬਾਜੀ ਸੀਗੀ ਪਿੰਡ ਘਣੀਆਂ, ਜ਼ਿਲ੍ਹਾ ਬਠਿੰਡਾ। 134 ਕਬੂਤਰ ਉੱਡੇ ਸੀ 5200 ਮੁੱਢ ਨੂੰ। 5 ਵੱਜ ਕੇ 50 ਮਿੰਟ ਤੇ ਬਾਜੀ ਨਿਬੜੀ। ਚਾਰ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ। ਪਹਿਲਾ ਨੰਬਰ ਬਣਾਇਆ ਬਾਈ ਮੋਰ ਬੱਪੀਆਣਾ ਨੇ, ਮੋਟਰਸਾਈਕਲ ਦਾ ਜੇਤੂ ਰਿਹਾ। ਦੂਜਾ ਨੰਬਰ ਜਗਨੰਦਨ ਵੜਿੰਗ ਨੇ, ਮੋਟਰਸਾਈਕਲ ਦਾ ਜੇਤੂ ਰਿਹਾ। ਤੀਜਾ ਨੰਬਰ ਬਾਈ ਸੱਬੀ ਕੁੱਸਾ, ਫਰਿੱਜ ਦਾ ਜੇਤੂ। ਚੌਥਾ ਨੰਬਰ ਬਾਈ ਭੋਲਾ ਸੁੱਖਣ ਵਾਲਾ, ਕੱਪ ਦਾ ਜੇਤੂ ਵੀਰੇ। ਇਹ ਅੱਜ ਦੀ ਦੂਜੀ ਸਭ ਤੋਂ ਵੱਡੀ ਬਾਜੀ ਸੀ। ਅੱਜ ਦੀ ਅਗਲੀ ਬਾਜੀ ਸੀ ਵੀਰੇ ਕਾਲਾ ਰੋਮੀ ਪਿਜਨ ਕਲੱਬ ਦੀ ਪੰਜਵੀਂ ਬਾਜੀ, ਪਿੰਡ ਕਮਾਲਪੁਰਾ, ਜ਼ਿਲ੍ਹਾ ਲੁਧਿਆਣਾ। 72 ਕਬੂਤਰ ਉੱਡੇ ਸੀ ਵੀਰੇ 2200 ਮੁੱਢ ਨੂੰ। 5 ਵੱਜ ਕੇ 35 ਮਿੰਟ ਤੇ ਬਾਜੀ ਨਿਬੜੀ। ਬਾਜੀ ਤਿੰਨ ਕਬੂਤਰਾਂ ਦੀ ਸਾਂਝੀ ਹੋ ਗਈ ਸੀ। ਪਹਿਲਾ ਨੰਬਰ ਬਣਾਇਆ ਹਿੰਦਾ ਮੜਿਆਣੀ ਨੇ। ਦੂਜਾ ਨੰਬਰ ਬਣਾਇਆ ਵੀਰੇ ਕਾਲਾ ਬੁਰਜ, ਫਰਿੱਜ ਦਾ ਜੇਤੂ ਰਿਹਾ। ਤੀਜਾ ਬਣਾਇਆ ਵੀਰੇ ਜੀਤ ਦਬਾਈ, ਪੱਖੇ ਦਾ ਜੇਤੂ ਰਿਹਾ। ਕੁੱਪ ਕਲਾਂ ਵਰਲਡ ਕੱਪ ਦੀ ਬਾਈ ਲੀਗ ਦੀ ਪੰਜਵੀਂ ਬਾਜੀ ਸੀ ਅੱਜ ਪਿੰਡ ਚੁਪਕਾ। 133 ਕਬੂਤਰ ਉੱਡੇ ਸੀ 2200 ਮੁੱਢ ਨੂੰ। 5 ਵੱਜ ਕੇ 10 ਮਿੰਟਾਂ ਤੇ ਵੀਰੇ ਬਾਜੀ ਨਿਬੜ ਗਈ। ਛੇ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ। ਪਹਿਲਾ ਨੰਬਰ ਮਾਸਟਰ ਸਰੌਦ, ਫਰਿੱਜ ਦਾ ਜੇਤੂ। ਦੂਜਾ ਬੱਗਾ ਰੁੜਕਾ, ਤੀਜਾ ਸੋਨੀ ਦੌਦ, ਮਨਦੀਪ ਬਈਏਵਾਲ, ਕਾਲੂ ਕਸਬਾ, ਅਮਨ ਬੀਲਾ। ਇਹ ਛੀਆਂ ਦੀ ਵੀਰੇ ਬਾਜੀ ਸਾਂਝੀ ਸੀਗੀ। ਇਹ ਵੀਰੇ ਲੀਗ ਦੀ, ਕੁੱਪ ਕਲਾਂ ਲੀਗ ਦੀ ਜਿਹੜੀ ਪੰਜਵੀਂ ਬਾਜੀ ਸੀ ਵੀਰੇ ਇਹ ਅੱਜ। ਅਗਲੀ ਬਾਜੀ ਸੀਗੀ ਵੀਰੇ ਪਿੰਡ ਰਾਮਪੁਰ ਮੰਡੇਰ, ਜ਼ਿਲ੍ਹਾ ਮਾਨਸਾ। 83 ਕਬੂਤਰ ਉੱਡੇ ਸੀ 3200 ਮੁੱਢ ਨੂੰ। 4 ਵੱਜ ਕੇ 20 ਮਿੰਟ ਤੇ ਬਾਜੀ ਨਿਬੜੀ। ਪਹਿਲਾ ਨੰਬਰ ਵੀਰੇ ਫੌਜੀ ਸਿੰਗੋ, ਮੋਟਰਸਾਈਕਲ ਪਲੱਸ 2000 ਦੀ ਜਿੱਤ ਦਾ ਜੇਤੂ। ਦੂਜਾ ਨੰਬਰ ਸਰਬੀ ਝਨੀਰ, ਕੱਪ ਪਲੱਸ 700 ਦੀ ਜਿੱਤ। ਤੀਜਾ ਨੰਬਰ ਬੀਰਬਲ ਕੋਟਲੀ, ਕੱਪ ਪਲੱਸ 300 ਦੀ ਜਿੱਤ। 22 ਕਬੂਤਰਾਂ ਤੇ ਵੀਰੇ 2000 ਰੁਪਈਆ ਵਾਧਾ ਲੱਗਿਆ ਸੀ ਔਰ ਵਾਧੇ ਵਾਲੇ ਵੀਰੇ ਤਿੰਨੇ ਕਬੂਤਰ ਟਾਈਮ 'ਚ ਚੱਲ ਗਏ ਸੀਗੇ। ਤਿੰਨਾਂ 'ਚ ਹੀ ਵਾਧਾ ਵੰਡਿਆ ਗਿਆ, ਸ਼ਗਨੀ ਖੋਖਰ, ਸਮਰੀ ਭੂੰਦੜ, ਪਰਵਿੰਦਰ ਟਾਹਲੀਆਂ ਵੀਰੇ। ਅੱਜ ਦੀ ਅਗਲੀ ਬਾਜੀ ਸੀਗੀ ਵੀਰੇ ਪਿੰਡ ਘੁੱਦੂ ਵਾਲਾ, ਜ਼ਿਲ੍ਹਾ ਮਾਨਸਾ। 123 ਕਬੂਤਰ ਉੱਡੇ ਸੀ 1700 ਮੁੱਢ ਨੂੰ। 4 ਵੱਜ ਕੇ 15 ਮਿੰਟ ਤੇ ਬਾਜੀ ਨਿਬੜੀ। ਪਹਿਲਾ ਨੰਬਰ ਸੰਦੀਪ ਚੁੱਗੇ, ਇਹਦੀ ਵੀਰੇ ਪੰਜਾਂ ਨਾਲ ਸਾਂਝੀ ਸੀ, 1000 ਦੀ ਜਿੱਤ ਪਲੱਸ ਕੂਲਰ ਦਾ ਜੇਤੂ ਰਿਹਾ ਇਹ। ਜਿਹਨਾਂ ਨਾਲ ਸਾਂਝੀ ਸੀ ਵੀਰੇ ਗੁਰਦਾਸ ਰੂੜੇਕੇ, ਕਾਲਾ ਆਨੰਦਗੜ੍ਹ, ਬਲਕੌਰ ਬੁਰਜ, ਗੁਰਜੀਤ ਭਲਾਈ, ਕਾਲੀ ਲੱਲੂਆਣਾ। ਦੂਜਾ ਨੰਬਰ ਬਣਾਇਆ ਬਾਈ ਗੁਰੀ ਕੈਨੇਡਾ ਨੇ, ਇਹਦੀ ਦੋ ਨਾਲ ਸਾਂਝੀ ਸੀ, 500 ਦੀ ਜਿੱਤ ਪਲੱਸ ਕੱਪ ਦਾ ਜੇਤੂ ਰਿਹਾ। ਜਿਹਦੇ ਨਾਲ ਸਾਂਝੀ ਸੀ ਵੀਰੇ ਵਿੱਕੀ ਛਾਪੇ ਵਾਲੀ ਤੇ ਕੌਰੀ ਭਲਾਈ।
ਇਹ ਵੀਰੇ ਅਪਡੇਟ ਸੀ ਪਿੰਡ ਘੁੱਦੂ ਵਾਲਾ, ਜ਼ਿਲ੍ਹਾ ਮਾਨਸਾ ਦੀ। ਤੇ ਅੱਜ ਦੀ ਅਗਲੀ ਬਾਜੀ ਸੀਗੀ ਵੀਰੇ ਪਿੰਡ ਜਮਾਲਪੁਰ। ਇੱਥੇ ਵੀਰੇ ਟੋਟਲ 163 ਕਬੂਤਰ ਉੱਡੇ ਸੀਗੇ 1100 ਮੁੱਢ ਨੂੰ। 4:10 ਮਿੰਟ 'ਤੇ ਬਾਜੀ ਨਿਬੜੀ, ਛੇ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ। ਪਹਿਲਾ ਨੰਬਰ ਬਣਾਇਆ ਵੀਰੇ ਓਂਕਾਰ ਕਾਹਲਵਾਂ ਨੇ, ਕੂਲਰ ਦਾ ਜੇਤੂ। ਦੂਜਾ ਨੰਬਰ ਮੱਟੂ ਬਡਾਲਾ, ਪੱਖੇ ਦਾ ਜੇਤੂ। ਤੀਜਾ ਨੰਬਰ ਸ਼ਿਵਾ ਬੇਗੋਵਾਲ, ਕੱਪ ਦਾ ਜੇਤੂ। ਜਿਹੜੇ ਵੀਰੇ ਸਾਂਝੀ 'ਚ ਆਏ ਸਨੀ ਲੰਮਾ ਪਿੰਡ, ਨਾਗਾ ਫਤਿਹ ਜਲਾਲ, ਸੁਖਮਨ ਬੋਪਾਰਾਏ, ਇਹ ਛੀਆਂ ਦੀ ਬਾਜੀ ਸਾਂਝੀ ਹੋ ਗਈ ਸੀ। ਅਗਲੀ ਬਾਜੀ ਸੀ ਵੀਰੇ ਪਿੰਡ ਗੇਲੇ, ਜ਼ਿਲ੍ਹਾ ਮਾਨਸਾ। 66 ਕਬੂਤਰ ਉੱਡੇ ਸੀ 2200 ਮੁੱਢ ਨੂੰ। 3:45 ਮਿੰਟ 'ਤੇ ਬਾਜੀ ਨਿਬੜੀ। ਪਹਿਲਾ ਨੰਬਰ ਅਰਸ਼ ਮੂਸਾ, 1000 ਦੀ ਜਿੱਤ ਦਾ ਜੇਤੂ। ਦੂਜਾ ਨੰਬਰ ਬਿੱਟੂ ਮੌਜੀਆ, 600 ਦੀ ਜਿੱਤ ਦਾ ਜੇਤੂ। ਤੀਜਾ ਨੰਬਰ ਮੋਟਾ ਲੱਲੂਆਣਾ, 400 ਦੀ ਜਿੱਤ ਦਾ ਜੇਤੂ ਵੀਰੇ। ਇਹ ਪਿੰਡ ਗੇਲੇ ਦੀ ਅਪਡੇਟ ਆ ਬਾਈ, ਜ਼ਿਲ੍ਹਾ ਮਾਨਸਾ। 66 ਉੱਡੇ ਸੀ, 2200 ਮੁੱਢ ਸੀ ਵੀਰੇ। ਅਗਲੀ ਬਾਜੀ ਸੀਗੀ ਵੀਰੇ ਪਿੰਡ ਬੁਰਜ ਥਰੋੜ, ਜ਼ਿਲ੍ਹਾ ਬਠਿੰਡਾ। 116 ਕਬੂਤਰ ਉੱਡੇ ਸੀ ਵੀਰੇ 2200 ਮੁੱਢ ਨੂੰ। 3:45 ਮਿੰਟ 'ਤੇ ਅੱਠ ਕਬੂਤਰਾਂ ਦੀ ਸਾਂਝੀ ਹੋ ਗਈ ਸੀ। ਇਹ ਵੀਰੇ ਗਰੁੱਪ 'ਚ ਰਿਕਾਰਡਿੰਗ ਆਈ ਸੀ ਇਸ ਬਾਜੀ ਦੀ ਅਪਡੇਟ ਦੀ। ਗੁਲਾਬ ਭਗਤਾ, ਛਿੰਦਾ ਸੈਦੋਕੇ, ਸੁਰਿੰਦਰ ਭਗਤਾ, ਬਾਬਾ ਮਲੂਕਾ, ਗੱਗੂ ਬਾਠ, ਗੁਰਪ੍ਰੀਤ ਕੋਠਾ ਗੁਰੂ, ਅਮਨਾ ਭਗਤਾ, ਸੁਖਪਾਲ ਪੋਲੀ, ਇਹ ਅੱਠਾਂ ਦੀ ਵੀਰੇ ਬਾਜੀ ਸਾਂਝੀ ਹੋ ਗਈ ਸੀ 3:45 'ਤੇ, ਪਿੰਡ ਬੁਰਜ ਥਰੋੜ। ਅਗਲੀ ਬਾਜੀ ਸੀਗੀ ਵੀਰੇ ਪਿੰਡ ਮੰਡੀ ਕਲਾਂ, ਜ਼ਿਲ੍ਹਾ ਬਠਿੰਡਾ। 79 ਕਬੂਤਰ ਉੱਡੇ ਸੀ 2200 ਮੁੱਢ ਨੂੰ। ਬਾਜੀ ਚਾਰਾਂ ਦੀ ਸਾਂਝੀ ਹੋ ਗਈ ਸੀ। ਪਹਿਲਾ ਨੰਬਰ ਬਣਾਇਆ ਕੇਵਲ ਭੁੱਚੋ, ਕੂਲਰ ਦਾ ਜੇਤੂ ਰਿਹਾ। ਦੂਜਾ ਨੰਬਰ ਨਿਰਭੈ ਭੁੱਚੋ, ਪੱਖੇ ਦਾ ਜੇਤੂ ਰਿਹਾ। ਤੀਜਾ ਨੰਬਰ ਸੋਨੀ ਆਗਲੀਆ, ਕੱਪ ਦਾ ਜੇਤੂ। ਚੌਥਾ ਨੰਬਰ ਵੀਰੇ ਲਖਣ ਰਾਮਪੁਰਾ। ਬਾਜੀ ਇਹਨਾਂ ਚਾਰਾਂ ਦੀ ਸਾਂਝੀ ਹੋ ਗਈ ਸੀ। ਅਗਲੀ ਬਾਜੀ ਸੀ ਪਿੰਡ ਕਿਲੀ। 67 ਕਬੂਤਰ ਉੱਡੇ ਸੀਗੇ 2200 ਮੁੱਢ ਨੂੰ। 3:38 ਮਿੰਟ 'ਤੇ ਬਾਜੀ ਨਿਬੜੀ। ਪਹਿਲਾ ਨੰਬਰ ਜਗਤਾਰ ਕਿੰਗਰੇ, ਦੂਜਾ ਨੰਬਰ ਗੁਰਫਤਿਹ ਕੇਸਰ ਸਿੰਘ ਵਾਲੀ ਬਸਤੀ, ਤੀਜਾ ਨੰਬਰ ਸੋਢੀ ਲੈਪੋਂ। ਤੇ ਅਗਲੀ ਬਾਜੀ ਅੱਜ ਦੀ ਸੀਗੀ ਵੀਰੇ ਪਿੰਡ ਸਿੰਘਾਂ ਵਾਲਾ, ਜ਼ਿਲ੍ਹਾ ਮੋਗਾ। 87 ਕਬੂਤਰ ਉੱਡੇ ਸੀ ਵੀਰੇ ਟੋਟਲ 1700 ਮੁੱਢ ਨੂੰ। 4:30 ਮਿੰਟ 'ਤੇ ਪੰਜ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ। ਡੱਬੀ ਡਾਲਾ, ਮਨਪ੍ਰੀਤ ਰਾਜੇਆਣਾ, ਸ਼ੈਣਾ ਦੁਬਈ, ਮੰਨੂ ਪੱਤੋ, ਪੂਰਨ ਹੇਅਰ। ਅਗਲੀ ਬਾਜੀ ਸੀ ਪਿੰਡ ਲੱਲੂਆਣਾ, ਜ਼ਿਲ੍ਹਾ ਮਾਨਸਾ। 94 ਕਬੂਤਰ ਉੱਡੇ ਸੀ 1700 ਮੁੱਢ ਨੂੰ। 4:50 'ਤੇ ਵੀਰੇ ਚਾਰ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ। ਮੋਰ ਬੱਪੀਆਣਾ, ਜੱਸੀ ਰਾਪੁਰ, ਵਿਸ਼ਵਾਸ ਖਿੱਲਣ, ਕਾਲੂ ਰਾਮਨਗਰ, ਇਹ ਚਾਰਾਂ ਦੀ ਸਾਂਝੀ ਹੋ ਗਈ ਸੀ ਵੀਰੇ। ਅਗਲੀ ਬਾਜੀ ਸੀਗੀ ਪਿੰਡ ਬਾਠ, ਜ਼ਿਲ੍ਹਾ ਬਠਿੰਡਾ। 130 ਕਬੂਤਰ ਉੱਡੇ ਸੀ ਵੀਰੇ 2200 ਮੁੱਢ ਨੂੰ। 4:20 ਮਿੰਟ 'ਤੇ ਤਿੰਨਾਂ ਦੀ ਬਾਜੀ ਸਾਂਝੀ ਹੋ ਗਈ ਸੀ। ਭੁੱਟੋ ਲਾਂਭ ਵਾਲੀ, ਕਾਲਾ ਬੇਗਾ ਤੇ ਵਿਸਕੀ ਜੰਡਾਂ ਵਾਲਾ। ਭੁੱਟੋ ਲਾਂਭ ਵਾਲੀ ਦਾ ਕਬੂਤਰ ਬਈ ਇੱਥੇ ਸਾਰਿਆਂ ਨਾਲੋਂ ਵੱਧ ਉੱਡਿਆ ਸੀ, ਪਿੰਡ ਬਾਠ। ਅਗਲੀ ਬਾਜੀ ਸੀ ਵੀਰੇ ਪਿੰਡ ਥਾਂਦੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। 64 ਕਬੂਤਰ ਉੱਡੇ ਸੀ 1700 ਮੁੱਢ ਨੂੰ। 4:30 ਵਜੇ ਵੀਰੇ ਦੋ ਕਬੂਤਰਾਂ ਦੀ ਸਾਂਝੀ ਹੋ ਗਈ ਸੀ। ਬੂਟਾ ਬਰੀ ਵਾਲਾ ਤੇ ਡਾਕਟਰ ਹਰਪ੍ਰੀਤ ਮੁਕਤਸਰ।
ਅਗਲੀ ਬਾਜੀ ਸੀ ਬਈ ਪਿੰਡ ਬਹਿਣੀਵਾਲ, ਜ਼ਿਲ੍ਹਾ ਮੋਗਾ, 75 ਕਬੂਤਰ ਉੱਡੇ ਸੀ 1700 ਮੁੱਢ ਨੂੰ। ਚਾਰ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ, ਜਲਜੀਤ ਕੋਕਰੀ, ਗਾਂਧੀ ਕਿਸ਼ਨਪੁਰਾ, ਬੂਟਾ ਰੌਲੀ, ਅਮਰਜੀਤ ਹਾਂਸ। ਅਗਲੀ ਬਾਜੀ ਸੀਗੀ ਵੀਰੇ ਅੱਜ ਦੀ ਪਿੰਡ ਭੰਮੀਪੁਰਾ। ਇੱਥੇ ਵੀਰੇ 124 ਕਬੂਤਰ ਉੱਡੇ ਸੀਗੇ 2000 ਮੁੱਢ ਨੂੰ। 5:15 ਤੇ ਬਾਜੀ ਨਿਬੜ ਗਈ ਸੀ, ਚਾਰਾਂ ਕਬੂਤਰਾਂ ਦੀ ਸਾਂਝੀ ਹੋ ਗਈ ਸੀ। ਪਹਿਲਾ ਨੰਬਰ ਬਣਾਇਆ ਗਰੇਵਾਲ ਜਗਰਾਉਂ ਨੇ, ਫਰਿੱਜ ਦਾ ਜੇਤੂ। ਦੂਜਾ ਨੰਬਰ ਬਣਾਇਆ ਗੋਰਾ ਜਗਰਾਉਂ ਨੇ, ਇਹ ਪੱਖੇ ਦਾ ਜੇਤੂ ਰਿਹਾ। ਤੀਜਾ ਨੰਬਰ ਬਣਾਇਆ ਅਵੀਜੋਤ ਰੂਮੀ ਨੇ, ਕੱਪ ਦਾ ਜੇਤੂ ਰਿਹਾ। ਚੌਥਾ ਨੰਬਰ ਮੋਨੂ ਬੱਸੀਆਂ, ਇਹ ਸਾਂਝੀ 'ਚ ਆਇਆ ਵੀਰੇ। ਪਿੰਡ ਭੰਮੀਪੁਰਾ 124 ਉੱਡੇ ਸੀ 2200 ਮੁੱਢ ਨੂੰ, ਚਾਰ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ। ਇੱਕ ਵੀਰੇ ਥੋੜ੍ਹੀ ਜਿਹੀ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਸੀ, ਅਪਡੇਟ ਇਹੀ ਸੀ ਵੀਰੇ 16 ਮਈ 2024 ਨੂੰ ਦੀ ਸਾਰੀਆਂ ਬਾਜ਼ੀਆਂ ਦੀ। ਅਤੇ ਵੀਰੇ ਕੀ ਹੁੰਦਾ, ਕਈ ਵਾਰੀ ਨਾ ਅਪਡੇਟ ਰਹਿ ਜਾਂਦੀ, ਕਿਉਂਕਿ ਆਪਾਂ ਵੀਰੇ ਕੋਈ ਬੰਦੇ ਤਾਂ ਰੱਖੇ ਨਹੀਂ ਹੋਏ ਹੈ ਨਾ ਅਪਡੇਟ ਇਕੱਠੀ ਕਰਨ ਖਾਤਰ। ਆਪਾਂ ਖੁਦ ਹੀ ਵੀਰੇ ਸਾਰਾ ਦਿਨ ਮੱਥਾ ਮਾਰ ਕੇ ਗਰੁੱਪਾਂ 'ਚ ਅਪਡੇਟ ਇਕੱਠੀ ਕਰੀਦੀ ਆ। ਕਈ ਵਾਰੀ ਕੀ ਹੁੰਦਾ, ਬਾਜ਼ੀਆਂ ਉੱਡਦੀਆਂ ਨੇ ਵੀਰੇ ਜ਼ਿਆਦਾ ਆਪਣੇ ਪੰਜਾਬ 'ਚ ਹੁਣ, ਤੁਹਾਨੂੰ ਪਤਾ ਨਾ ਗਰਮੀ ਦਾ ਮੌਸਮ ਆ। ਕਈ ਵਾਰੀ ਵੀਰੇ ਨਹੀਂ ਪਤਾ ਲੱਗਦਾ, ਕੋਈ ਬਾਜੀ ਨਿਬੜ ਜਾਂਦੀ, ਉਹਦੀ ਅਪਡੇਟ ਨਹੀਂ ਆਉਂਦੀ ਹੈ ਨਾ ਗਰੁੱਪ 'ਚ। ਸੋ ਵੀਰੇ ਕੁਛ ਵੀ ਆਖਣ ਲੱਗ ਜਾਂਦੇ ਨੇ ਹੈ ਨਾ ਕਮੈਂਟਾਂ 'ਚ ਆ ਕੇ, ਵੀਰੇ ਆਹ ਬਾਜੀ ਦੀ ਅਪਡੇਟ ਨਹੀਂ ਪਾਈ ਹੈ ਨਾ। ਸੋ ਵੀਰੇ ਉਹਨਾਂ ਵੀਰਾਂ ਨੂੰ ਹੈ ਨਾ ਮੈਂ ਦੱਸ ਦਿੰਦਾ ਵੀਰੇ, ਕਈ ਵਾਰੀ ਕੀ ਹੁੰਦਾ, ਆਪਾਂ ਵੀਰੇ ਅਪਡੇਟ ਆਪਣੇ ਕੋਲ ਆਉਂਦੀ ਨਹੀਂ ਕੋਈ, ਆਪਾਂ ਜਾਣ ਕੇ ਤਾਂ ਵੀਰੇ ਆਪਾਂ ਅਪਡੇਟ ਰੱਖ ਕੇ ਕਰਨਾ ਤਾਂ ਕੁਛ ਹੈ ਨਹੀਂ ਹੈ ਨਾ। ਸੋ ਵੀਰੇ ਹੈ ਨਾ ਇਹੀ ਬੇਨਤੀ ਸਾਰਿਆਂ ਨੂੰ, ਕਈ ਵਾਰੀ ਵੀਰੇ ਅਪਡੇਟ ਨਹੀਂ ਪੈਂਦੀ, ਕਈ ਵਾਰੀ ਆਪਣੇ ਤੋਂ ਵੀ ਕਈ ਵਾਰੀ ਮਿਸ ਹੋ ਜਾਂਦੀ ਕੋਈ, ਆਪਾਂ ਇਹੋ ਜਿਹੀ ਗੱਲ ਨਹੀਂ ਹੈ ਨਾ। ਕਈ ਵਾਰੀ ਵੀਰੇ ਅਪਡੇਟ ਆਉਂਦੀ ਨਹੀਂ, ਠੀਕ ਹੈ ਵੀਰੇ, ਤਾਂ ਕਰਕੇ ਅਪਡੇਟ ਨਹੀਂ ਪੈਂਦੀ ਹੁੰਦੀ। ਨਹੀਂ ਵੀਰੇ ਆਪਾਂ ਅਪਡੇਟ ਰੱਖ ਕੇ ਕੁਛ ਨਹੀਂ ਕਰਨਾ ਹੁੰਦਾ। ਅਤੇ ਬਾਕੀ ਵੀਰੇ ਧੰਨਵਾਦ ਸਾਰੇ ਵੀਰਾਂ ਦਾ ਵੀਡੀਓ ਦੇਖਣ ਖਾਤਰ ਹੈ ਨਾ। ਵੀਡੀਓ ਨੂੰ ਲਾਈਕ ਕਰ ਦਿਓ ਬਾਈ, ਸ਼ੇਅਰ ਕਰ ਦਿਓ ਅਤੇ ਧੰਨਵਾਦ ਵੀਰੇ ਸਾਰੇ ਵੀਰਾਂ ਦਾ ਬਹੁਤ ਬਹੁਤ ਜੀ।